Big bird on the beat, big bird on the beat.
ਉਹ ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ।
I'm a proud boy.
ਹੋ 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 ਦਾਊਦ ਵਾਂਗੂ ਅੱਖ ਤੇਰੀ ਗੱਲ ਕਰਦੀ, ਤੂੰ ਕਰਦੀ ਇਸ਼ਾਰਿਆਂ ਨਾਲ ਡੀਲ ਸੋਹਣੀਏ। ਦੋ ਮੂੰਹਾਂ ਵਾਲੇ ਪਸਤੌਲ ਰੱਖਦਾ, ਮੇਰੀ ਗੁੰਡਾ ਟੱਚ ਆ ਅਪੀਲ ਸੋਹਣੀਏ। ਆਓ ਝਾਕਣੀ ਦੇ ਨਾਲ ਬਰਬਾਦ ਕਰੇ ਨੀ, ਜੱਟ ਨੂੰ ਸ਼ਿਕਾਰੀ ਤੋਂ ਤੂੰ ਸਾਧ ਕਰੇ ਨੀ। ਤੂੰ ਦਿਲ ਵਿੱਚ ਪੈਦਾ ਐਸਾ ਸਾਜ਼ ਕਰਦੀ ਆ। ਹੋ ਕਰਦਾ ਮੰਢੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ ਆ। ਕਰਦਾ ਮੰਢੀਰ ਉੱਤੇ ਰਾਜ ਗੱਭਰੂ, ਤੂੰ ਗੱਭਰੂ ਦੇ ਦਿਲ ਉੱਤੇ ਰਾਜ ਕਰਦੀ ਆ। ਹੋ ਡਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ, ਮੌਤ ਮੂਹਰੇ ਕਰੀਦਾ ਆ ਚੱਲਣਾ ਖਰੋ ਬੋਡੀ ਜੋਸ਼ਨ।